ਪਿਆਰੇ ਬੱਚਿਓ, ਆਓ ਵਰਕਸ਼ੀਟ ਕਰਦੇ ਹਾਂ ਸਮਝਦਾਰੀ। ਇੱਕ ਦਿਨ ਇੱਕ ਮਛਿਆਰਾ ਇੱਕ ਛੱਪੜ ਉੱਤੇ ਸ਼ਿਕਾਰ ਕਰਨ ਆਇਆ। ਛੱਪੜ ਵਿੱਚ ਮੱਛੀਆਂ ਛਾਲਾਂ ਮਾਰ ਰਹੀਆਂ ਸਨ। ਮਛਿਆਰੇ ਨੇ ਆਪਣੇ ਮਨ ਵਿੱਚ ਸੋਚਿਆ, "ਵਾਹ, ਇੱਥੇ ਤਾਂ ਬਹੁਤ ਸਾਰੀਆਂ ਮੱਛੀਆਂ ਹਨ। ਕੱਲ੍ਹ ਮੈਂ ਇੱਕ ਵੱਡਾ ਜਾਲ ਲਿਆਵਾਂਗਾ।" ਉਸ ਛੱਪੜ ਵਿੱਚ ਇੱਕ ਸੁਨਹਿਰੀ ਰੰਗ ਦੀ ਮੱਛੀ ਵੀ ਸੀ। ਉਸ ਨੇ ਮਛਿਆਰੇ ਦੀ ਗੱਲ ਸੁਣੀ। ਉਸ ਨੇ ਜਾ ਕੇ ਇਹ ਗੱਲ ਬਾਕੀ ਮੱਛੀਆਂ ਨੂੰ ਦੱਸੀ। ਉਹ ਸਾਰੀਆਂ ਹੈਰਾਨ ਤੇ ਪਰੇਸ਼ਾਨ ਹੋ ਗਈਆਂ। "ਹੁਣ ਕੀ ਕਰੀਏ? ਅਸੀਂ ਕਿੱਥੇ ਜਾਈਏ?" ਸਾਰੀਆਂ ਸੋਚਣ ਲੱਗੀਆਂ। ਸੁਨਹਿਰੀ ਮੱਛੀ ਨੇ ਕਿਹਾ, "ਨੇੜੇ ਇੱਕ ਨਦੀ ਹੈ। ਉੱਥੋਂ ਦੀਆਂ ਬਹੁਤ ਸਾਰੀਆਂ ਮੱਛੀਆਂ ਮੇਰੀਆਂ ਸਹੇਲੀਆਂ ਹਨ। ਅਸੀਂ ਸਾਰੀਆਂ ਉੱਥੇ ਜਾ ਕੇ ਰਹਿ ਸਕਦੀਆਂ ਹਾਂ। ਉੱਥੇ ਕੋਈ ਵੀ ਸਾਨੂੰ ਪਰੇਸ਼ਾਨ ਨਹੀਂ ਕਰੇਗਾ।" ਸਾਰੀਆਂ ਮੱਛੀਆਂ ਛੱਪੜ ਵਿੱਚੋਂ ਨਿਕਲ ਕੇ ਤੰਗ ਰਸਤੇ ਰਾਹੀਂ ਨਦੀ ਵਿੱਚ ਚਲੀਆਂ ਗਈਆਂ। ਅਗਲੇ ਦਿਨ ਮਛਿਆਰਾ ਆਇਆ। ਉਸ ਨੇ ਵਾਰ-ਵਾਰ ਆਪਣਾ ਜਾਲ ਸੁੱਟਿਆ, ਪਰ ਇੱਕ ਵੀ ਮੱਛੀ ਉਸ ਦੇ ਜਾਲ ਵਿੱਚ ਨਾ ਫਸੀ। ਮਛਿਆਰਾ ਹੈਰਾਨ ਸੀ। ਉਹ ਮੂੰਹ ਲਮਕਾ ਕੇ ਘਰ ਪਰਤ ਗਿਆ। ਆਓ ਇਸ ਦੀ ਅਭਿਆਸ ਕਰਦੇ ਹਾਂ। ਨੰਬਰ 1, ਛੱਪੜ ਦੇਖ ਕੇ ਮਛਿਆਰੇ ਨੇ ਕੀ ਸੋਚਿਆ? ਉਸ ਨੇ ਸੋਚਿਆ ਕਿ ਛੱਪੜ ਵਿੱਚ ਬਹੁਤ ਮੱਛੀਆਂ ਹਨ ਤੇ ਉਹ ਵੱਡਾ ਜਾਲ ਲਿਆਵੇਗਾ ਤੇ ਮੱਛੀਆਂ ਫੜੇਗਾ। ਨੰਬਰ 2, ਅਗਲੇ ਦਿਨ ਜਾਲ ਵਿੱਚ ਕੋਈ ਮੱਛੀ ਕਿਉਂ ਨਹੀਂ ਫਸੀ? ਕਿਉਂਕਿ ਸਾਰੀਆਂ ਮੱਛੀਆਂ ਛੱਪੜ ਵਿੱਚੋਂ ਨਿਕਲ ਕੇ ਨਦੀ ਵਿੱਚ ਚਲੀਆਂ ਗਈਆਂ ਸਨ। ਨੰਬਰ 3, ਪਾਣੀ ਵਿੱਚ ਰਹਿਣ ਵਾਲੇ ਵੱਖ-ਵੱਖ ਜੀਵਾਂ ਦੇ ਨਾਮ ਲਿਖੋ। ਮੱਛੀ, ਕਛੂਕੁੰਮਾ, ਝੀਂਗੇ, ਦਰਿਆਈ ਘੋੜੇ, ਮਗਰਮੱਛ। ਨੰਬਰ 4, ਮਛਿਆਰੇ ਦੀ ਗੱਲ ਕਿਸ ਨੇ ਸੁਣੀ? ਮਛਿਆਰੇ ਦੀ ਗੱਲ ਸੁਨਹਿਰੀ ਮੱਛੀ ਨੇ ਸੁਣੀ। ਨੰਬਰ 5, ਪਾਣੀ ਵਿੱਚ ਰਹਿਣ ਵਾਲੇ ਕਿਸੇ ਜੀਵ ਦਾ ਚਿੱਤਰ ਬਣਾ ਕੇ ਉਸ ਬਾਰੇ 4-5 ਸਤਰਾਂ ਲਿਖੋ। ਮਗਰਮੱਛ। ਮਗਰਮੱਛ ਪਾਣੀ ਵਿੱਚ ਰਹਿਣ ਵਾਲਾ ਇੱਕ ਵੱਡਾ ਮਾਸਾਹਾਰੀ ਜੀਵ ਹੈ। ਉਹ ਪਾਣੀ ਵਿੱਚ ਲੁਕ ਕੇ ਸ਼ਿਕਾਰ ਕਰਦਾ ਹੈ। ਇਹ ਜੀਵ ਨੂੰ ਸਬੂਤਾ ਹੀ ਨਿਗਲ ਜਾਂਦਾ ਹੈ। ਇਹ ਬਹੁਤ ਸ਼ਕਤੀਸ਼ਾਲੀ ਜੀਵ ਹੈ। ਇਹ ਆਂਡਿਆਂ ਦੇ ਰੂਪ ਵਿੱਚ ਬੱਚਿਆਂ ਨੂੰ ਜਨਮ ਦਿੰਦਾ ਹੈ। ਪਾਣੀ ਵਿੱਚ ਇਹ ਬਹੁਤ ਫੁਰਤੀਲਾ ਹੁੰਦਾ ਹੈ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।